ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖੇੜਾ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ ਜੀ।
ਖੇੜਾ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ 2027 ਵਿਧਾਨ ਸਭਾ ਚੋਣਾਂ ਨੂੰ ਲੈ ਕੇ ਕਾਂਗਰਸ ਨੂੰ ਸੰਭਾਵਿਤ ਸਰਕਾਰ ਬਣਾਉਣ ਵਾਲੀ ਧਿਰ ਦੇ ਵਜੋਂ ਵੇਖਿਆ ਜਾ ਰਿਹਾ ਹੈ, ਪਰ ਪਾਰਟੀ ਦੇ ਅੰਦਰੂਨੀ ਖੰਡਨਾਂ ਕਾਰਨ ਹਨੇਰੇ ਦੇ ਵਿੱਚ ਫਸੀ ਹੋਈ ਹੈ। ਇਸ ਦਾ ਤਾਜ਼ਾ ਉਦਾਹਰਣ ਜੋ ਹੈ ਕਪੂਰਥਲਾ ਦੇ ਕਾਂਗਰਸ ਵਿਧਾਇਕ ਰਾਣਾ ਗੁਰਜੀਤ ਸਿੰਘ ਅਤੇ ਉਹਨਾਂ ਦੇ ਆਜ਼ਾਦ ਵਿਧਾਇਕ ਪੁੱਤ ਰਾਣਾ ਇੰਦਰ ਪ੍ਰਤਾਪ ਸਿੰਘ ਦੇ ਵੱਲੋਂ ਸੁਲਤਾਨਪੁਰ ਲੋਧੀ ਹਲਕੇ ਦੇ ਵਿੱਚ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਦੇ ਲਈ ਆਜ਼ਾਦ ਉਮੀਦਵਾਰ ਖੜੇ ਕਰਨਾ ਹੈ। ਸੋ ਇਹ ਘਟਨਾ ਪੰਜਾਬ ਕਾਂਗਰਸ ਦੇ ਅਨੁਸ਼ਾਸਨ ਦੀ ਕਮੀ ਨੂੰ ਖੁੱਲ੍ਹ ਕੇ ਉਜਾਗਰ ਕਰ ਰਹੀ ਹੈ, ਜਿੱਥੇ ਪਾਰਟੀ ਨੇਤਾ ਖੁੱਲ੍ਹਿਆਂ ਹੀ ਆਹਮਣੇ ਸਾਹਮਣੇ ਪਾਰਟੀ ਵਿਰੋਧੀ ਕਾਰਵਾਈਆਂ ਕਰ ਰਹੇ ਨੇ ਅਤੇ ਹਾਈ ਕਮਾਂਡ ਚੁੱਪ ਹੈ। ਕੀ ਕਾਂਗਰਸ ਦਾ ਇਹੀ ਅਨੁਸ਼ਾਸਨ ਹੈ? ਕੀ ਲੱਗਦਾ ਹੈ ਤੁਹਾਨੂੰ?
ਹਾਂਜੀ, ਬਿਲਕੁਲ। ਜਿਹੜੇ ਬਰਨਿੰਗ ਟੌਪਿਕ ਸਵਾਲ ਇਹ ਬਣਦਾ ਕਿ ਪੰਜਾਬ ਦੇ ਵਿੱਚ ਨਾ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਚੱਲ ਰਹੀਆਂ। ਇਹਨਾਂ ਚੋਣਾਂ ਤੋਂ ਵਿੱਚ ਮਤਲਬ ਇਹ ਭਾਵੇਂ ਹਾਈ ਕੋਰਟ ਦੇ ਆਦੇਸ਼ਾਂ ਨਾਲ ਸ਼ੁਰੂ ਹੋਈਆਂ ਕਿ 2 ਸਾਲ ਲੇਟ ਸੀਗੀਆਂ ਤੇ ਲੇਕਿਨ 2 ਸਾਲ ਲੇਟ ਹੋਣ ਦੇ ਬਾਵਜੂਦ ਵੀ ਮਤਲਬ ਕਾਂਗਰਸ ਇੱਕ ਪਾਸੇ ਦਿਨ ਹੋਰ ਮੰਗ ਰਹੀ ਹੈ ਤੇ ਜਿੱਥੇ ਮਤਲਬ ਸ਼੍ਰੋਮਣੀ ਅਕਾਲੀ ਦਲ ਤੇ ਹਾਈ ਕੋਰਟ ਜਾ ਕੇ ਬੈਠ ਗਏ ਹੈਗੇ ਆ ਵੀ ਜੋ ਧਾਂਦਲੀ ਹੋ ਰਹੀ ਸਰਕਾਰ ਵੱਲੋਂ, ਜੋ ਮਤਲਬ ਹੋ ਰਿਹਾ, ਸਰਕਾਰ ਨੇ, ਮੌਜੂਦਾ ਸਰਕਾਰ ਨੇ ਪਿਛਲੀਆਂ ਸਰਕਾਰਾਂ ਦੇ ਵੀ ਰਿਕਾਰਡ ਤੋੜਤੇ ਆ। ਧਾਂਦਲੀ ਸਾਰੇ ਕਰਦੇ ਸੀ, ਜਿਹੜੀ ਸਰਕਾਰ ਹੁੰਦੀ ਸੀ, ਜਿਸਕੀ ਲਾਠੀ ਉਸਕੀ ਭੈਂਸ।
ਉਸਕੀ ਭੈਂਸ ਜੀ।
ਇਹ ਚੱਲਦਾ ਰਿਹਾ ਵਾ। ਇਲੈਕਸ਼ਨ ਦੇ ਵਿੱਚ ਬੂਥ ਕੈਪਚਰਿੰਗ ਹੁੰਦੀ ਰਹੀ, ਸਭ ਕੁਝ ਹੁੰਦਾ ਰਿਹਾ, ਲੇਕਿਨ ਹੁਣ ਤੇ ਮਤਲਬ ਹੱਦ ਹੀ ਹੋ ਗਈ ਵੀ ਲੋਕਾਂ ਦੇ ਕਾਗਜ਼ ਹੀ ਪਾੜ ਤੇ ਫੜ ਕੇ, ਕਿਸੇ ਨੂੰ ਵੜਨ ਨਹੀਂ ਦਿੱਤਾ।
ਜੀ ਹਾਂਜੀ।
ਜੋ ਐਸਐਸਪੀ ਤੋਂ ਜਿਹੜੀ ਗੱਲ ਹੋਈ ਸੀ ਪਟਿਆਲੇ ਤੋਂ, ਉਹ ਗੱਲ ਅਜੇ ਨਿਰਣਾ ਨਹੀਂ ਹੋ ਸਕਿਆ ਵੀ ਉਹ ਏਆਈ ਆ ਕਿ ਸੱਚ ਵਾ।
ਪਟਿਆਲੇ। ਜੀ।
ਲੇਕਿਨ ਗੱਲ ਇਹ ਹੈਗੀ ਆ ਕਿ ਦੂਜੇ ਪਾਸੇ ਜਿਹੜੀ ਤੁਸੀਂ ਗੱਲ ਕੀਤੀ ਆ ਵੀ ਕਾਂਗਰਸ ਦੇ ਵਿੱਚ ਰਾਣਾ ਗੁਰਜੀਤ ਸਿੰਘ, ਸਾਬਕਾ ਮੰਤਰੀ ਪੰਜਾਬ, ਜੋ ਕਪੂਰਥਲਾ ਦੇ ਵਿਧਾਇਕ ਆ, ਉਹਨਾਂ ਦਾ ਬੇਟਾ ਸੁਲਤਾਨਪੁਰ ਲੋਧੀ ਤੋਂ ਆਜ਼ਾਦ ਖੜੇ ਹੋਏ ਸੀਗੇ। ਸਿਰਫ ਉਹਨਾਂ ਦੀ ਨਾ ਕਿੜ ਸੀਗੀ ਕਿ ਉੱਥੋਂ ਦੇ ਦੋ ਵਾਰੀ ਵਿਧਾਇਕ ਬਣੇ ਨਵਤੇਜ ਸਿੰਘ ਚੀਮਾ ਨੂੰ ਹਰਾਉਣ ਦੀ।
ਜੀ ਹਾਂਜੀ।
ਠੀਕ ਆ, ਉਹ ਨਵਤੇਜ ਸਿੰਘ ਚੀਮਾ ਨੂੰ ਹਰਾਉਣ ਵੇਲੇ ਆਪਣਾ ਉਹਨਾਂ ਬੇਟਾ ਖੜਾ ਕੀਤਾ। ਠੀਕ ਆ, ਇਸ ਨਹੀਂ ਖੜਾ ਕੀਤਾ ਸੀ ਕਿ ਉਹਨਾਂ ਨੇ ਸੀਟ ਜਿੱਤ ਕੇ ਦੇਣੀ ਸੀ ਤੇ ਮਤਲਬ ਕਾਂਗਰਸ ਨੂੰ ਵੱਡਾ ਵਜਾ, ਕਾਂਗਰਸ ਤੇ ਹਾਰ ਗਈ, ਸਾਰੇ ਪੰਜਾਬ 'ਚ ਹਾਰ ਗਈ ਸੀ।
ਜੀ।
ਲੇਕਿਨ ਗੱਲ ਹੈਗੀ ਕਿ ਨਵਤੇਜ ਸਿੰਘ ਚੀਮਾ ਨੂੰ ਹਰਾਉਣ ਕਰਕੇ ਉਹ ਜਿਹੜੇ ਗਏ ਸੀ, ਉਹ ਜਿੱਤ ਗਏ। ਉਹਨਾਂ ਨੇ ਉਸ ਅਖਾੜੇ ਦੇ ਵਿੱਚ ਜਿੰਨੀ ਵੀ ਵਿਰੋਧੀ ਪਾਰਟੀਆਂ ਦੇ ਬੰਦੇ ਖੜੇ, ਸਾਰੇ ਹਰਾਤੇ। ਉਸ ਦੰਗਲ ਨੂੰ ਜਿੱਤਿਆ ਉਹਨਾਂ ਨੇ। ਉਹ ਜਿੱਤ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਉਹ ਜਿੱਥੇ ਰਾਣਾ ਉੱਥੇ ਜਾਣਾ ਦਾ ਸਲੋਗਨ ਚੱਲਿਆ ਤੇ ਲੋਕਾਂ ਦੇ ਵਿੱਚ ਇਹ ਵੀ ਮਸ਼ਹੂਰ ਹੋ ਗਈ ਸੀ ਗੱਲ। ਗੱਲ ਹੈਗੀ ਆ ਕਿ ਪਿਛਲੇ ਦਿਨਾਂ ਦੇ ਵਿੱਚ ਨਵਤੇਜ ਸਿੰਘ ਚੀਮਾ ਨੇ ਇੱਕ ਰੈਲੀ ਕੀਤੀ ਸੀ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ, ਜਿੱਥੇ ਮਤਲਬ ਸਾਰੇ ਉਹ ਨੇਤਾ ਗਏ ਹੈਗੇ ਆ। ਉਸ ਰੈਲੀ ਦੇ ਮੁਕਾਬਲੇ ਇੱਕ ਰੈਲੀ ਰਾਣਾ ਗੁਰਜੀਤ ਸਿੰਘ ਦੇ ਬੇਟੇ ਨੇ ਕੀਤੀ ਸੀ।
ਪੈਰਲਲ ਕੀਤੀ।
ਪੈਰਲਲ ਕੀਤੀ। ਹੁਣ ਉਹਨਾਂ ਨੇ ਕੀ ਕੀਤੀ ਸੀ? ਉਹਨਾਂ ਦਾ ਸਲੋਗਨ ਸੀਗਾ ਨਵੀਂ ਸੋਚ ਨਵਾਂ ਪੰਜਾਬ।
ਨਵਾਂ ਪੰਜਾਬ, ਜੀ ਹਾਂਜੀ।
ਹੁਣ ਜਿੱਦਾਂ ਨਾ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਮਾਡਲ ਪੰਜਾਬ ਲੈ ਕੇ ਆਇਆ, ਇਦਾਂ ਹੀ ਰਾਣਾ ਗੁਰਜੀਤ ਸਿੰਘ ਵੀ ਨਵੀਂ ਸੋਚ ਨਵਾਂ ਪੰਜਾਬ ਲੈ ਕੇ ਆਇਆ। ਪੰਜਾਬ ਦੇ ਵਿੱਚ ਉਹ ਪੰਜਾਬ ਦੇ ਕਿਸਾਨਾਂ ਨੂੰ ਨਾਲ ਲੈ ਕੇ ਤੁਰਨ ਦੇ ਯਤਨ ਹੈਗਾ। ਉਹ ਕਹਿੰਦੇ ਵੀ ਜਿਹੜੀ ਮੱਕੀ ਆ, ਸੌਣੀ ਦੀ ਮੱਕੀ ਆ, ਉਹਨਾਂ ਕੋਲ ਇੰਨੀ ਕੁ ਕੰਜ਼ੰਪਸ਼ਨ ਹੈਗੀ ਆ ਕਿ ਜੇ ਪੰਜਾਬ ਸਾਰਾ ਮੱਕੀ ਪੈਦਾ ਕਰਦੇ ਹੋਏ ਸੌਣੀ ਦੀ, ਉਹ ਚੱਕ ਸਕਦੇ ਆ। ਉਹ ਚੱਕਣਗੇ ਵੀ ਐਮਐਸਪੀ ਦੇ ਉੱਤੇ।
ਠੀਕ ਹੈ ਜੀ। ਇੱਕ ਬਹੁਤ ਵੱਡੀ ਇੱਕ ਰਾਹਤ ਹੈ ਲੋਕਾਂ ਲਈ, ਗੱਲ ਵੀ ਹੈਗੀ ਆ। ਲੇਕਿਨ ਸਾਉਣ ਦੇ ਮਹੀਨੇ ਮੱਕੀ ਨਹੀਂ ਬੀਜੀ ਜਾਂਦੀ ਹੁਣ, ਬਹੁਤ ਘੱਟ ਬੀਜੀ ਜਾਂਦੀ ਆ। ਲੇਕਿਨ ਇਹ ਗੱਲ ਹੈਗੀ ਕਿ ਰਾਣਾ ਗੁਰਜੀਤ ਸਿੰਘ ਨੇ ਪੂਰੇ ਪੰਜਾਬ 'ਚ ਰੈਲੀਆਂ ਕੀਤੀਆਂ ਜਾਂ ਉਹਨਾਂ ਨੇ ਉਸ ਵਿਭਾਗ ਨੂੰ ਨਾਲ ਲੈ ਕੇ ਮੱਕੀ ਬਾਰੇ ਗੱਲ ਕੀਤੀ ਹੈਗੀ ਆ, ਜਾਂ ਕੇਂਦਰੀ ਖੇਤੀਬਾੜੀ ਮੰਤਰੀ ਨੇ ਵੀ ਗੱਲ ਆਖੀ ਹੈਗੀ ਆ ਕਿ ਨਵੇਂ ਮੱਕੀ ਦਾ ਜਿਹੜਾ ਰੁਝਾਨ ਹੋਣਾ ਚਾਹੀਦਾ, ਮੱਕੀ ਦੀ ਲੋੜ ਆ ਪੂਰੇ, ਹਨਾ। ਉੱਥੇ ਬੜੀਆਂ ਕਾਨਫਰੰਸ ਹੋਈਆਂ ਜਾਂ ਇਹਨਾਂ ਦੇ ਸੈਮੀਨਾਰ ਹੋਏ ਹੈਗੇ ਆ। ਇਹ ਗੱਲ ਹੈਗੀ ਆ, ਪੰਜਾਬ ਪੱਖੀ ਤੇ ਹੈਗੀ ਆ। ਲੇਕਿਨ ਉਹ ਜਿਹੜੀ ਰੈਲੀ ਕੀਤੀ ਸੀ ਇਹਨਾਂ ਨੇ, ਕਾਂਗਰਸ ਦੇ ਖਿਲਾਫ ਰੈਲੀ ਕੀਤੀ ਸੀ ਇਸ ਪੱਜ ਦੇ ਵਿੱਚ, ਇੱਕ ਹੋਰ ਪੈਲੇਸ ਦੇ ਵਿੱਚ, ਪਰ ਮੈਨੂੰ ਨਹੀਂ ਪਤਾ ਕਿ ਉਹਨਾਂ ਦੇ ਅੰਕੜੇ ਕੀ ਕਹਿੰਦੇ ਆ ਕਿ ਉਦੋਂ ਪਤਾ ਕਿੰਨੀ ਮੱਕੀ ਬੀਜੀ ਗਈ ਹੈ ਸੁਲਤਾਨਪੁਰ ਲੋਧੀ ਚ। ਬੰਦਾ ਤੇ 2-3 ਹਜ਼ਾਰ ਇਕੱਠਾ ਕੀਤਾ ਵੀ 2-3 ਹਜ਼ਾਰ ਚੋਂ 100 ਕਿੱਲਾ ਕਿਤੇ ਮੱਕੀ ਬੀਜੀ ਗਈ ਹੈ, ਮੈਨੂੰ ਲੱਗਦਾ ਨਹੀਂਗਾ। ਭਾਵ ਕਿ ਉਹਨਾਂ ਦਾ ਮਕਸਦ ਇਹ ਸੀਗਾ ਕਿ ਰੈਲੀ ਨੂੰ ਹੀ ਖਰਾਬ ਕਰਨਾ ਤਾਂ ਕਿ ਜਿਹੜੇ ਅਸੀਂ ਲੋਕ ਇਕੱਠੇ ਕੀਤੇ ਆ ਉਹਨਾਂ ਨੂੰ ਲੈ ਸਕੀਏ। ਹੁਣ ਗੱਲ ਹੈਗੀ ਕਿ ਨਵਤੇਜ ਸਿੰਘ ਚੀਮਾ ਜੋ ਉੱਥੋਂ ਦੇ ਇੰਚਾਰਜ ਹੈਗੇ ਆ, ਕੈਂਡੀਡੇਟ ਉਹਨਾਂ ਨੇ ਖੜੇ ਕੀਤੇ ਪਾਰਟੀ ਦੇ। ਉੱਥੋਂ ਜਿਹੜੇ ਕਾਂਗਰਸ ਦੇ ਮਹਾਨ ਲੀਡਰ ਹੈਗੇ ਰਾਣਾ ਗੁਰਜੀਤ ਸਿੰਘ, ਉਹਨਾਂ ਦਾ ਬੇਟਾ ਵੀ ਆਜ਼ਾਦ ਲੜ ਰਿਹਾ ਹੈਗਾ। ਅੱਗੇ ਉਹਨਾਂ ਦੀ ਲੜਾਈ ਸੀ ਇਕੱਲੀ ਨਵਤੇਜ ਸਿੰਘ ਚੀਮਾ ਨਾਲ, ਠੀਕ ਆ, ਨਿੱਜੀ ਲੜਾਈ ਸੀਗੀ। ਹੁਣ ਉਹਨਾਂ ਦੀ ਪੂਰੇ ਮਤਲਬ ਹਲਕੇ ਦੇ ਵਿੱਚ ਜਿੰਨੇ ਵੀ ਕੈਂਡੀਡੇਟ ਖੜੇ ਹੋਣੇ, ਉਹਨਾਂ ਦੇ ਖਿਲਾਫ ਲੜਾਈ ਆ, ਹੈਨਾ ਪੂਰੇ ਹਲਕੇ ਦੇ ਵਿੱਚ। ਹੁਣ ਕੀ ਇਹ ਗੱਲਾਂ, ਕੀ ਇਹਦਾ ਕਾਰਨ ਕੀ ਇਹਦਾ? ਹੁਣ ਮੈਂ ਇਹਦਾ ਕਾਰਨ ਸਟੱਡੀ ਕਰਦਾ ਸੀ ਵੀ 4 ਸਾਲ ਹੋ ਗਏ ਆ। ਕਈ ਵਾਰੀ ਦੇਖਿਆ ਗਿਆ ਕਿ ਰਾਣਾ ਇੰਦਰ ਪ੍ਰਤਾਪ ਸਿੰਘ ਕਾਂਗਰਸ ਜਿਹੜੀ ਮਤਲਬ ਵਿਧਾਇਕ ਕਮੇਟੀ ਹੁੰਦੀ ਹੈ, ਉਹ 'ਚ ਮੈਂ ਹਾਜ਼ਰ ਵੇਖੇ ਆ ਆਪਦੇ ਚਾਚੇ ਨਾਲ। ਚਾਚਾ ਕੌਣ ਆ? ਪ੍ਰਤਾਪ ਸਿੰਘ ਬਾਜਵਾ। ਪ੍ਰਤਾਪ ਸਿੰਘ ਬਾਜਵਾ ਨੇ ਕੋਲ ਬਿਠਾ ਕੇ ਕਈ ਮੀਟਿੰਗ ਕੀਤੀ ਹੈ। ਫਿਰ ਤੁਸੀਂ ਇਸ ਲੈਵਲ ਤੇ ਬਹਿ ਕੇ ਰਾਣਾ ਇੰਦਰ ਪ੍ਰਤਾਪ ਨੂੰ ਕਾਂਗਰਸ ਸ਼ਾਮਲ ਕਿਉਂ ਨਹੀਂ ਕੀਤਾ ਅਜੇ ਤੱਕ?
ਬਿਲਕੁਲ, ਉਹਨਾਂ ਨੂੰ ਕਿਉਂ ਆਜ਼ਾਦ ਰੱਖਿਆ ਫਿਰ?
ਠੀਕ ਹੈ ਨਾ ਜੀ। ਅੱਜ ਜੇ ਰਾਣਾ ਇੰਦਰ ਪ੍ਰਤਾਪ ਜਾਂ ਰਾਣਾ ਗੁਰਜੀਤ ਸਿੰਘ, ਮੇਰਾ ਖਿਆਲ ਹੈ ਜੇ ਲੜਾਈ ਲੜ ਰਹੇ ਉੱਥੇ ਅੱਜ ਵੀ ਕਾਂਗਰਸ ਦੇ ਖਿਲਾਫ ਉਸ ਹਲਕੇ ਦੇ ਵਿੱਚ, ਤੇ ਉਹਨਾਂ ਦਾ ਭਾਵੇਂ ਦਾਅਵਾ ਇਹੀ ਆ ਕਿ ਸਾਰੇ ਜਿੱਤੇ ਕਾਂਗਰਸੀ, ਅਸੀਂ ਆਜ਼ਾਦ ਕਾਂਗਰਸ, ਸਾਡੀ ਆਜ਼ਾਦ ਕਾਂਗਰਸ। ਮਤਲਬ ਇਹਦਾ ਮਤਲਬ ਕਿ ਜਾਂ ਤੇ ਹਾਈ ਕਮਾਨ ਨੂੰ ਨਹੀਂ ਪਤਾ ਤੇ ਜਾਂ ਹਾਈ ਕਮਾਨ ਦੀ ਸਹਿਮਤੀ ਹੈ,
ਜਾਂ ਫਿਰ ਉਹ ਇਗਨੋਰ ਕਰਦੇ ਹੋਣਗੇ।
ਹਾਂ, ਕਿਉਂਕਿ ਰਾਣਾ ਗੁਰਜੀਤ ਸਿੰਘ ਇਸ ਲੈਵਲ ਦੇ ਆ, ਇਸ ਪੱਧਰ ਦੇ ਆ, ਇਸ ਉੱਚ ਪੱਧਰ ਦੇ ਆ ਕਿ ਜਿੰਨੇ ਵੀ ਹਾਈ ਕਮਾਨ ਦੇ ਬੰਦੇ ਨਾ, ਉਹ ਉਹਨਾਂ ਦੇ ਕੰਟਰੋਲ 'ਚ ਆ, ਹਨਾ। ਉਹ ਜਾਣਦੇ ਆ ਵੀ ਜਿਹੜੀ ਹੈਗੀ ਆ ਘੋੜੀ ਕਿਵੇਂ ਦੜਾਉਣੀ ਹੈਗੀ ਆ, ਉਹ ਜਾਣਦੇ ਆ ਉਹਨਾਂ ਨੂੰ ਪਤਾ ਕਿ ਮੈਂ ਜਿਹੜੇ ਵੋਟਰਸ ਹੈਗੇ ਆ ਜਾਂ ਜਿਹੜੇ ਮਤਲਬ ਉੱਪਰਲੇ ਹੈਗੇ ਆ, ਉਹ ਇਕੱਲੀ ਮੇਰੀ ਮੁਹੱਬਤ ਦੀ ਜੱਫੀ ਦੇ ਹੀ ਨਹੀਂ ਹੋਣੇ, ਮੈਂ ਉਹਨਾਂ ਦੀ ਸੇਵਾ ਵੀ ਕਰਨੀ ਜਾਣਦੇ ਆ।
ਜੀ।
ਠੀਕ ਆ, ਉਹ ਉਹਨਾਂ ਦੀ ਕਮਜ਼ੋਰੀਆਂ ਨੂੰ ਵੀ ਜਾਣਦੇ ਸਮਝਦੇ ਹੈਗੇ ਆ। ਲੇਕਿਨ ਰਾਣਾ ਗੁਰਜੀਤ ਸਿੰਘ ਅੱਜ ਦੀ ਤਰੀਕ ਦੇ ਵਿੱਚ ਪੰਜਾਬ ਦੇ ਪਹਿਲੇ ਪੰਜਾਂ ਲੀਡਰਾਂ 'ਚ ਆਉਂਦੇ ਆ, ਟੌਪ ਦੇ ਪੰਜਾਂ ਲੀਡਰਾਂ 'ਚ। ਠੀਕ ਆ ਹੁਣ ਮੈਂ ਦੇਖਿਆ, ਮੈਂ ਨਹੀਂ ਦੇਖਿਆ ਕਿ ਮੈਂ ਨਹੀਂ ਕੋਈ ਪੜ੍ਹਿਆ ਕਿ ਜਿਹੜੇ ਵੱਖ-ਵੱਖ ਲੀਡਰਾਂ ਵੱਲੋਂ ਕੋਈ ਆਇਆ ਹੋਵੇ, ਕੋਈ ਬਿਆਨ ਆਇਆ ਹੋਵੇ ਵਿਰੋਧੀ ਵੱਲੋਂ ਵੀ ਇਹ ਸੁਲਤਾਨਪੁਰ ਜਿੱਦਾਂ ਨਹੀਂ ਹੋਣੀ ਚਾਹੀਦੀ ਸੀ।
ਜੀ।
ਵੀ ਉਹਨਾਂ ਨੂੰ ਸ਼ਾਂਤ ਸ਼ਾਂਤ ਕਿਉਂ ਨਹੀਂ ਹੋਏ? ਇਹਨਾਂ ਨੇ ਸ਼ਾਂਤ ਉਹਨਾਂ ਨੂੰ ਕੀਤਾ ਹੀ ਨਹੀਂ। ਰਾਣਾ ਇੰਦਰ ਪ੍ਰਤਾਪ ਸਿੰਘ ਅੱਜ ਇਲੈਕਸ਼ਨ ਲੜ ਰਹੇ ਆ ਆਪਣੇ ਆਜ਼ਾਦ ਕਾਂਗਰਸ ਨਾਲ, ਉਹ ਹਰਾ ਕਿਹਨੂੰ ਰਹੇ ਆ?
ਟਾਰਗੇਟ ਕਿਹਨੂੰ ਆ? ਕਾਂਗਰਸ ਨੂੰ ਹਰਾਉਣ ਦਾ। ਬੇਸ਼ੱਕ ਜਿਹੜੀਆਂ ਦੂਜੀਆਂ ਪਾਰਟੀਆਂ, ਜਾਂ ਆਮ ਆਦਮੀ ਪਾਰਟੀ ਆ ਜਾਂ ਭਾਜਪਾ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਵੀ ਕੈਂਡੀਡੇਟ ਹਾਰਨੇ ਹੀ ਆ।
ਹੂੰ ਹਾਂਜੀ ਜੀ।
ਹਨਾ ਜ਼ਰੂਰੀ ਵੀ ਨਹੀਂਗਾ ਹਾਰਨੇ ਆ, ਹਾਲਾਤ ਬਦਲ ਗਏ ਆ। ਹਾਲਾਤ ਬਦਲ ਗਏ। ਮੈਂ ਦੇਖਿਆ ਕਿ ਰਾਣਾ ਗੁਰਜੀਤ ਸਿੰਘ ਦੇ ਬੇਟੇ ਰਾਣਾ ਇੰਦਰ ਪ੍ਰਤਾਪ ਸਿੰਘ ਨਾਲ ਜਿਹੜੇ ਪਹਿਲੀ 22 ਚ ਇਲੈਕਸ਼ਨ ਤੁਰੇ ਹੋਏ ਸੀਗੇ, ਉਹ ਮੈਂ ਦੇਖਿਆ ਆਮ ਆਦਮੀ ਪਾਰਟੀ ਦਾ ਹੁਣ ਝਾੜੂ ਚੱਕੀ ਫਿਰਦੇ ਆ।
ਦਲ ਬਦਲੂ ਹੋ ਗਏ ਨੇ।
ਠੀਕ ਹੈ ਨਾ ਜੀ?
ਜੀ।
ਹੁਣ ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਬੈਟ ਸੀ ਰਾਣਾ ਇੰਦਰ ਪ੍ਰਤਾਪ ਸਿੰਘ ਦਾ, ਹੁਣ ਉਹ ਜਿਹੜੇ ਉਹਦੇ ਮੈਂਬਰ ਬਣਨੇ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ, ਉਹਨਾਂ ਨੂੰ ਬੈਟ ਦਾ ਚੋਣ ਨਿਸ਼ਾਨ ਦੇ ਦਿੱਤਾ। ਮੈਨੂੰ ਲੱਗਦਾ ਕਿ ਜੇਕਰ ਕਾਂਗਰਸ ਦੇ ਜੋ ਪਾਟੋ ਧੜ ਹੋਈ ਆ, ਜਾਂ ਕਾਂਗਰਸ ਦੇ ਪੈਰ ਹੀ ਹੈ ਨਹੀਂ, ਜਾਂ ਕਾਂਗਰਸ ਦੇ ਵਿੱਚ ਉਹ ਹਿੰਮਤ ਹੀ ਹੈ ਨਹੀਂਗੀ ਕਿ ਅਸੀਂ ਇੱਕ ਅਨੁਸ਼ਾਸਨ, ਕੋਈ ਇਹਨਾਂ ਦੀ ਆਪਣੀ ਨਾ ਕੋਈ ਵਿਜੀਲੈਂਸ ਹੈ ਨਹੀਂਗੀ, ਪਾਰਟੀ ਦੀ ਕੋਈ ਆਪਣੀ ਵਿਜੀਲੈਂਸ ਹੈ ਨਹੀਂਗੀ ਵੀ ਜਿਹੜੀ ਮਤਲਬ ਇਸ ਪੈਨੀ ਨਜ਼ਰ ਰੱਖੇ ਵੀ ਜਿਹੜਾ ਹੈਗਾ ਉਹਦੇ ਕੰਨ 'ਚ ਕਵੇ ਵੀ ਇਦਾਂ ਨਾ ਕਰ, ਵੀ ਇਹ ਪਾਰਟੀ ਦੇ ਅਗੇਂਸਟ ਜਾਂਦਾ।
ਹੂੰ ਹਾਂਜੀ
ਲੇਕਿਨ ਪਹਿਲਾਂ ਪੂਰਾ ਤਮਾਸ਼ਾ ਕਰ ਲੈਂਦੇ ਆ। ਤਮਾਸ਼ਾ ਕਰਨ ਤੋਂ ਬਾਅਦ ਜਦੋਂ ਲੋਕ ਰੌਲਾ ਪਾਉਂਦੇ ਆ, ਫਿਰ ਉੱਥੇ ਬਾਅਦ ਠੰਡਾ ਕਰਨ ਦੀ ਕੋਸ਼ਿਸ਼ ਕਰਦੇ ਆ। ਫਿਰ ਕਿਵੇਂ ਜਿਹੜੀ ਸਵਾਹ ਤੇ ਉਡਾ ਲਈ ਆ, ਉਹਨੂੰ ਕਿਹੜੇ ਮੀਂਹ ਨਾਲ ਬਿਠਾਉਂਗੇ? ਹਨਾ?
ਸਹੀ ਗੱਲ ਹੈ।
ਪੰਜਾਬ ਦੇ ਵਿੱਚ ਤੁਸੀਂ ਜਿੰਨੀ ਜਿਮਨੀ ਚੋਣਾਂ ਹੋਈਆਂ, ਉੱਥੇ ਗਰੁੱਪ ਬਣ ਕੇ ਰਹੇ।
ਹੂੰ ਜੀ।
ਹੁਣ ਲੁਧਿਆਣੇ ਦੇ ਵਿੱਚ ਰਾਜਾ ਵੜਿੰਗ ਮੈਂਬਰ ਪਾਰਲੀਮੈਂਟ ਸੀ ਔਰ ਪੰਜਾਬ ਦਾ ਪ੍ਰਧਾਨ ਸੀ, ਤੇ ਜਦੋਂ ਉੱਥੇ ਜਿਮਨੀ ਚੋਣ ਹੋਈ ਆ ਨਾ, ਵੜਨ ਨਹੀਂ ਦਿੱਤਾ ਉੱਥੇ। ਹਨਾ?
ਜੀ।
ਜਿਹੜੇ ਆਸ਼ੂ ਆ, ਉਹਨਾਂ ਨੇ ਕਿਹਾ ਮੈਂ ਇਲੈਕਸ਼ਨ ਜਿੱਤੀ ਪਈ ਆ, ਤੇ ਉਹਦੇ ਜਿਹੜੇ ਸਪੋਰਟਰ ਸੀ, ਚਾਹੇ ਚੰਨੀ ਸਾਹਿਬ ਸੀ, ਚਾਹੇ ਰਾਣਾ ਗੁਰਜੀਤ ਸਿੰਘ ਸੀ, ਚਾਹੇ ਹੋਰ, ਉਹਨਾਂ ਨੇ ਉਹ ਵੱਖਰਾ ਕਰ ਲਿਆ, ਰਿਜ਼ਲਟ ਡਾਊਨ ਚਲੇ ਗਿਆ।
ਜੀ।
ਤੇ ਜਦੋਂ ਇਹਨਾਂ ਇਹ ਵੱਖਰੇ ਇੱਥੇ ਹੋ ਗਏ ਆ, ਰਾਣਾ ਗੁਰਜੀਤ ਸਿੰਘ ਤੇ ਬਿਹਾਰ 'ਚ ਲੜਦੇ ਸੀਗੇ ਤੇ ਪ੍ਰਤਾਪ ਤੇ ਆਪਣਾ ਦੂਜੇ ਹੈਗੇ ਆ ਵੜਿੰਗ ਹੁਣੀ ਇੱਥੇ ਸੰਭਾਲੀ ਬੈਠੇ ਸੀਗੇ, ਚੰਨੀ ਸਾਹਿਬ ਵੀ ਹਾਰੀ ਲਾਉਂਦੇ ਰਹੇ ਉੱਥੇ, ਤੇ ਉੱਥੇ ਜ਼ਮਾਨਤ ਜ਼ਬਤ ਹੋ ਜਾਂਦੀ ਹੈ। ਹਨਾ ਜੀ?
ਜੀ।
ਪੰਜਾਬ ਦੇ ਵਿੱਚ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਇਹ ਜਿਹੜੀ ਕਾਂਗਰਸ ਹੈਗੀ ਆ, ਉਹਦੇ ਵਿੱਚ ਦੋਸ਼ੀ ਕੋਈ ਨਹੀਂਗਾ। ਦੋਸ਼ੀ ਹਾਈ ਕਮਾਨ, ਰਾਸ਼ਟਰੀ ਹਾਈ ਕਮਾਨ, ਜਿਨ੍ਹਾਂ ਨੇ ਕਦੇ ਵੀ ਕਿਸੇ ਦੀ ਗੱਲ ਨੂੰ, ਕਿਸੇ ਦੀ ਸ਼ਿਕਾਇਤ ਨੂੰ, ਕਿਸੇ ਦੇ ਪੱਖ ਨੂੰ ਸੁਣਨ ਤੋਂ ਬੰਦਾ ਕੀਤਾ ਨਹੀਂ। ਤੇ ਸਭ ਤੋਂ ਜਿਹੜਾ ਹੈਗਾ ਮਿਡਲਮੈਨ, ਜਿਹੜੇ ਮਿਡਲਮੈਨ ਕੌਣ ਆ ਪੰਜਾਬ ਦੇ ਵਿੱਚ ਤੇ ਰਾਸ਼ਟਰੀ ਦੇ ਵਿੱਚ? ਉਹ ਬਘੇਲ ਸਾਹਿਬ ਬੈਠੇ ਆ।
ਹੂੰ ਜੀ।
ਬਘੇਲ ਸਾਹਿਬ ਮੀਟਿੰਗਾਂ ਅਖਬਾਰੀ ਕਰਦੇ ਆ। ਬਘੇਲ ਸਾਹਿਬ ਨੇ ਅੱਜ ਤੱਕ ਕਿਸੇ ਨੂੰ ਦਬਕਾ ਹੀ ਨਹੀਂ ਮਾਰਿਆ ਵੀ ਜੇ ਤੁਸੀਂ ਇਹ ਹਾਲਤ ਨਹੀਂ। ਜੇ ਰਾਣਾ ਗੁਰਜੀਤ ਸਿੰਘ ਇਹ ਚਾਹੁੰਦੇ ਸੀਗੇ ਕਿ ਲੋਕ ਸਭਾ ਦੇ ਵਿੱਚ ਮੈਨੂੰ ਮਿਲ ਜਾਂਦਾ, ਸੀਟ ਮੰਗਦੇ ਸੀ ਉਹ ਅਨੰਦਪੁਰ ਸਾਹਿਬ ਦੀ, ਹਨਾ, ਤੇ ਰੌਲਾ ਖਤਮ ਹੋ ਜਾਣਾ ਸੀ।
ਜੀ ਹਾਂਜੀ।
ਤੁਸੀਂ ਅਨੰਦਪੁਰ ਸਾਹਿਬ ਦੇ ਦਿੰਦੇ ਰਾਣਾ ਗੁਰਜੀਤ ਸਿੰਘ ਨੂੰ, ਤੇ ਉਹਦਾ ਬੇਟਾ ਅਗਾਂਹ ਕਪੂਰਥਲੇ ਲੜ ਲੈਂਦਾ। ਠੀਕ ਆ, ਤੇ ਸੁਲਤਾਨਪੁਰ ਖਾਲੀ ਹੋ ਜਾਂਦਾ। ਜੇ ਤੁਸੀਂ ਉਹਨਾਂ ਨੂੰ ਰੱਖਣਾ ਚਾਹੁੰਦੇ ਹੋ ਵੀ ਉਹਨਾਂ ਬਾਰੇ ਨਹੀਂ ਸਰਦਾ, ਵੀ ਉਹ ਸਾਰੇ ਹੀ ਜਿੰਨੇ ਵੀ ਪੰਜਾਬ ਦੀਆਂ ਨਾ ਇਹਨਾਂ ਦੇ ਸਮਾਗਮ ਹੁੰਦੇ ਜਾਂ ਰੈਲੀਆਂ ਹੁੰਦੀਆਂ, ਬਹੁਤੇ ਦਾ ਖਰਚਾ ਰਾਣਾ ਗੁਰਜੀਤ ਸਿੰਘ ਚੱਕ ਲੈਂਦੇ ਆ ਵੀ ਕੋਈ ਗੱਲ ਨਹੀਂ, ਆਉਣ ਦਿਓ। ਜਦੋਂ ਰਾਹੁਲ ਗਾਂਧੀ ਨੇ ਯਾਤਰਾ ਕੱਢੀ ਆ, ਪੰਜਾਬ 'ਚ ਆਏ ਆ, ਤੇ ਬਹੁਤਾ ਖਰਚਾ ਕਿਹਨੇ ਚੱਕਿਆ ਸੀ? ਰਾਣਾ ਗੁਰਜੀਤ ਸਿੰਘ ਨੇ।
ਹੁਣ ਜਿਹੜੇ ਦੂਜੇ ਲੀਡਰ ਹੈਗੇ ਆ, ਮੂੰਹ ਖਾਵੇ ਤਾਂ ਅੱਖਾਂ ਸ਼ਰਮਾਉਣ, ਉਹ ਉਹਨੂੰ ਦੋਸ਼ੀ ਨਹੀਂ ਕਹਿ ਸਕਦੇ, ਹਨਾ?
ਸਹੀ ਗੱਲ।
ਰਾਣਾ ਗੁਰਜੀਤ ਸਿੰਘ ਜਦੋਂ ਉਹਨਾਂ ਨੇ ਬੇਟਾ ਖੜਾ ਕੀਤਾ ਤੇ ਚਰਨਜੀਤ ਚੰਨੀ ਉਦੋਂ ਮੁੱਖ ਮੰਤਰੀ ਸੀਗੇ ਤੇ ਮੁੱਖ ਮੰਤਰੀ ਲੜਾਈ ਲੜ ਰਹੇ ਸੀ, ਦੋਵੇਂ ਸੀਟਾਂ ਤੋਂ ਆਪ ਹਾਰ ਜਾਂਦੇ ਆ। ਤੇ ਅੰਦਰ ਖਾਤੇ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਜਿਹੜੀ ਸ਼ਾਹਕੋਟ ਰੈਲੀ ਹੋਈ ਸੀ, ਉਹ ਕਹਿੰਦੇ ਵੀ ਮੈਂ ਨਾ ਜਿਹੜਾ ਮੁੰਡਾ ਜਿੱਤ ਕੇ ਇਹ ਚਰਨਜੀਤ ਚੰਨੀ ਦੀ ਝੋਲੀ ਭਰੂੰਗਾ, ਉੱਥੇ ਇਲੈਕਸ਼ਨ ਕੀਤਾ। ਇਹਦਾ ਮਤਲਬ ਕਿ ਚਰਨਜੀਤ ਚੰਨੀ ਉਸ ਵੇਲੇ ਉਹ ਚਾਹੁੰਦੇ ਸੀਗੇ ਕਿ ਰਾਣਾ ਗੁਰਜੀਤ ਸਿੰਘ ਦੇ ਮੁੰਡੇ ਦੀ ਹੈਲਪ ਕਰਦੇ ਸੀਗੇ, ਤੇ ਫਿਰ ਉਹ ਕੈਂਡੀਡੇਟ ਖੜਾ ਕਿਉਂ ਕੀਤਾ ਦੂਜਾ ਤੁਸੀਂ?
ਬਿਲਕੁਲ।
ਹਨਾ, ਤੁਸੀਂ ਉਹਨੂੰ ਵਿਹਲਾ ਕਰੋ, ਉਹਨੂੰ ਨਵਤੇਜ ਸਿੰਘ ਚੀਮਾ ਨੂੰ ਕਹੋ ਵੀ ਤੁਸੀਂ ਤੁਹਾਡੇ ਕਾਂਗਰਸ ਦਾ ਜਿੰਨਾ ਸੀਗਾ ਹਿਸਾਬ ਤਾਂ ਨਿਬੜ ਗਿਆ ਵਾ, ਤੁਸੀਂ ਆਪਣਾ ਕੋਈ ਹੋਰ ਕੰਮ ਕਰ ਲਓ, ਹਨਾ?
ਜੀ।
ਤੁਸੀਂ ਹੁਣ ਕਾਂਗਰਸ ਦੇ ਵਿਧਾਇਕ ਨਹੀਂ ਬਣਨ ਦੇ ਕਾਬਲ ਰਹੇ, ਤੁਹਾਨੂੰ ਹੁਣ ਨਹੀਂ ਅਸੀਂ ਕੰਮ ਲਈ, ਤੇ ਹੁਣ ਪਾਰਟੀ ਹਾਰ ਗਈ ਆ। ਪਾਰਟੀ ਹੁਣ ਸਿਰਫ ਜਿਹੜੇ ਜ਼ਗੀਰਦਾਰ ਲੋਕ ਆ, ਜਿਹੜੇ ਜਰਵਾਣੇ ਲੋਕ ਹੈਗੇ ਆ, ਅਸੀਂ ਉਹਨਾਂ ਦੀ ਤਾਬੇਦਾਰੀ ਕਰਨੀ ਪਾਰਟੀ ਨੇ। ਹੁਣ ਜੇ ਉਹ ਨਹੀਂ ਆਉਂਦੇ ਤੇ ਉਹਨਾਂ ਤੋਂ ਬਗੈਰ ਸਾਡੀਆਂ ਸਰਕਾਰਾਂ ਨਹੀਂ ਬਣਦੀਆਂ, ਹਨਾ?
ਜੀ।
ਜੋ ਅੱਜ ਦੇ ਜੇ ਅਸੀਂ ਲੋਕਾਂ ਨੂੰ ਬਾਈ ਦਾ ਪੀਪਲ ਹੀ ਕਰਨਾ ਵੋਟਰ ਨੂੰ, ਹਨਾ, ਤੇ ਫਿਰ ਸਾਨੂੰ ਤੇ ਉਹੀ ਲੋਕ ਚਾਹੀਦੇ ਆ। ਤੇ ਜੇ ਉਹ ਚਾਹੀਦੇ ਆ ਤੇ ਫਿਰ ਜਿੰਨੇ ਵੀ ਹੈਗੇ ਆ, ਚਾਹੇ ਜਾਖੜ ਸਾਹਿਬ ਲਾਉਂਦੇ ਆ, ਕਹਿੰਦੇ ਆ ਵੀ 300 ਕਰੋੜ ਲੱਗ ਗਿਆ, ਮੈਨੂੰ ਸਮਝ ਲੱਗੀ ਨਹੀਂ ਹੁੰਦਾ ਵੀ 300 ਕਰੋੜ ਨਾ ਕਰਮ ਗਿਣਨ ਲੱਗਿਆ 8-10 ਦਿਨ ਲੱਗਦੇ ਆ।
ਬਿਲਕੁਲ।
ਹਨਾ,
ਮਸ਼ੀਨਾਂ ਵੀ ਥੱਕ ਜਾਂਦੀਆਂ ਹੋਣੀਆਂ, ਗਰਮ ਵੀ ਹੋ ਜਾਂਦੀਆਂ।
ਉਹ ਥੱਕ ਜਾਂਦੀਆਂ ਮਸ਼ੀਨਾਂ, ਹਨਾ? 500 ਕਰੋੜ ਕਿੰਨਾ ਸੌਖਾ ਕਹਿ ਦੇਣਾ।
ਬਿਲਕੁਲ।
500 ਕਿੰਨੇ ਟੈਚੀ ਭਰਦੇ ਆ, ਹਨਾ? ਅੱਛਾ, ਇਹ ਪੈਸਾ ਇਦਾਂ ਦਾ, ਇਹ ਪੈਸਾ ਇਦਾਂ ਦਾ ਜਿਹਨੂੰ ਚੈੱਕ ਨਹੀਂ ਕਰ ਸਕਦੇ।
ਬਿਲਕੁਲ।
ਇਹ ਡਿਜੀਟਲ ਤੁਸੀਂ ਖਾਤੇ 'ਚ ਨਹੀਂ ਪਾ ਸਕਦੇ ਕਿਉਂਕਿ ਬਲੈਕ ਮਨੀ ਆ, ਹਨਾ? ਇਹ ਤੇ ਇਦਾਂ ਹੀ ਮਿਲੂਗਾ ਜਿੱਦਾਂ ਗੁਰਬਚਨ ਭੁੱਲਰ ਦੇ ਘਰੋਂ ਮਿਲਿਆ।
ਸੂਟ ਕੇਸਾਂ 'ਚ।
ਹਾਂ, ਸੂਟ ਕੇਸਾਂ 'ਚ ਪਿਆ। ਮਤਲਬ ਇਹ ਇਦਾਂ ਦਾ ਪੈਸਾ ਜਿਹੜਾ ਘੁੰਮ ਰਿਹਾ, ਹਨਾ, ਸਿਆਸਤਦਾਨਾਂ ਕਰਕੇ। ਮੈਨੂੰ ਲੱਗਦਾ ਹੁੰਦਾ ਵੀ ਮੈਂ ਨਾ ਕੱਲ ਮੇਰੇ ਨਾਲ ਕੋਈ ਮਿੱਤਰ ਬੈਠਾ ਸੀ, ਕਹਿੰਦਾ ਭਾਜੀ ਵੀ ਕਿ ਕਿਹੜੀ ਪਾਰਟੀ ਕੀ ਕਰੂਗੀ? ਮੈਂ ਕਿਹਾ ਯਾਰ ਮੈਂ ਤੇ ਚਾਹੁੰਦਾ ਕਿ ਜੇ ਤੂੰ ਸੱਚੀ ਦਿਲੋਂ ਸੱਚੇ ਸੁੱਚੇ ਲੋਕ ਆ ਤੇ ਜਦੋਂ ਇਲੈਕਸ਼ਨ ਦੀ ਵੋਟ ਨੋਟਾਂ ਨੂੰ ਪਾਓ, ਕਿਸੇ ਪਾਰਟੀ ਨੂੰ ਪਾਓ ਨਾ, ਦਫਾ ਕਰੋ ਇਹਨਾਂ ਨੂੰ। ਇੱਕ ਵੀ ਨਹੀਂ ਜਿਹੜਾ ਕਹਿੰਦਾ ਮੈਂ ਕੱਟੜ ਇਮਾਨਦਾਰ ਹਾਂ, ਹਨਾ ਜੀ, ਉਹ ਸਿਖਰ ਦਾ ਉਲਟ ਹੋ ਗਿਆ।
ਬਿਲਕੁਲ ਸਹੀ ਜੀ।
ਠੀਕ ਆ। ਜਿਹੜੇ ਭਾਜਪਾ ਵਾਲੇ ਕਹਿੰਦੇ ਆ ਉਹ ਪੰਜਾਬ ਦੇ ਨਾਲ ਉਦਾਂ ਵੈਰ ਕਮਾਈ ਜਾਂਦੇ ਆ, ਜੇ ਗੱਲ ਨਹੀਂ ਬਣਦੀ ਪਈ। ਜਿਹੜੀ ਕਾਂਗਰਸ ਆਪਾਂ ਕਹਿੰਦੇ ਸੀਗੇ ਵੀ ਜਿਹੜਾ ਅਗਲਾ ਬਦਲ 27 ਚ ਕਾਂਗਰਸ ਦਾ ਚਿਹਰਾ ਦਿਸ ਰਿਹਾ ਹੈਗਾ, ਇਹਨਾਂ ਨੇ ਮਤਲਬ ਇੰਨੇ ਲਿੱਗ ਪੁੱਲਰ ਦਾ, ਇੰਨੇ ਲਿੱਗ ਪੁੱਲਰ ਖਿੱਚੀ ਜਾਂਦੇ ਆ, ਮੈਨੂੰ ਨਹੀਂ ਲੱਗਦਾ ਕਿ ਇਹ ਆਮ ਆਦਮੀ ਪਾਰਟੀ ਨੂੰ ਸਰਕਾਰ ਬਣਨ ਤੋਂ ਰੋਕ ਸਕਣ।
ਆਪ ਹੀ ਮੌਕੇ ਦੇਣ ਲਈ ਨੇ।
27 ਚ ਇੰਨੇ ਮੌਕੇ ਸ਼ਰਮ ਦੇ ਰਹੇ ਆ।
ਜੀ।
ਤੇ ਉਹ ਤਾੜੀ ਮਾਰਦੇ ਆ, ਉਹ ਇੱਕਦਮ ਚੱਕ ਲੈਂਦੇ ਆ। ਹਰਪਾਲ ਚੀਮਾ ਵਰਗੇ ਹੁਣ ਕਹਿੰਦੇ ਜਾਖੜ ਸਾਹਿਬ ਨੂੰ ਕਹਿੰਦੇ, ਹਰਪਾਲ ਚੀਮਾ ਕਹਿੰਦਾ ਜਾਖੜ ਸਾਹਿਬ ਤੁਸੀਂ ਇਹਨਾਂ ਚਿਰ ਕਾਂਗਰਸ ਰਹੇ ਆ, ਤੁਸੀਂ ਖੋਲ ਲਿਖੋ ਕਿਤਾਬ ਇੱਕ ਇਹਨਾਂ ਦੇ ਉੱਤੇ ਵੀ ਤਾਂ ਕਿ ਲੋਕਾਂ ਨੂੰ ਪੜ੍ਹਾ ਸਕੀਏ ਕਿ ਭ੍ਰਿਸ਼ਟਾਚਾਰੀ ਆ, ਅਸੀਂ ਓਨੈਸਟ ਬੜੇ ਆ। ਜਦ ਕਿ ਹਰਪਾਲ ਚੀਮਾ ਬਾਰੇ ਪ੍ਰਤਾਪ ਸਿੰਘ ਬਾਜਵਾ ਨੇ, ਵਿਰੋਧੀ ਦੇ ਨੇਤਾ ਨੇ, ਵਿਧਾਨ ਸਭਾ 'ਚ ਆਖਤਾ ਸੀਗਾ ਵੀ ਇਹ ਕਿੰਨੇ ਕਰੋੜਾਂ ਰੁਪਏ ਡਿਸਟਿਲਰੀ ਤੋਂ ਲੈ ਰਹੇ ਹੈਗੇ ਆ, ਤੇ ਉਹ ਫਿਰ ਕਹਿੰਦੇ ਮੈਂ ਓਨੈਸਟ ਹੈਗਾ।
ਹੁਣ ਮੈਨੂੰ ਨਹੀਂ ਪਤਾ ਲੱਗ ਰਿਹਾ ਸੱਚੀ ਪੁੱਛੇ ਤੇ, ਹਨਾ, ਕਈ ਵਾਰ ਇਦਾਂ ਲੱਗਦਾ ਹੁੰਦਾ। ਇੱਕ ਸ਼ੇਰ ਹੈਗਾ, ਬੇਗੋਲ ਸਾਹਿਬ ਨੇ ਲਿਖਿਆ ਸੀਗਾ, ਇੱਕ ਲਾਈਨ ਦਾ ਸ਼ੇਰ ਹੈਗਾ, ਸਫਾਈ ਦਾ ਦਾਅਵਾ ਕਰ ਰਹੀ, ਸਫਾਈ ਦਾ ਦਾਅਵਾ ਕਰ ਰਹੀ ਤਖਤ ਤੇ ਬੈਠੀ ਗੰਦਗੀ।
ਅੱਛਾ ਜੀ, ਆਏ ਹਾਏ ਹਾਏ,
ਹਨਾ। ਹੁਣ ਜਦੋਂ ਇਸ ਹਾਲਾਤ 'ਚ ਦੁਨੀਆ ਆ ਜਾਂਦੀ ਹੈ, ਫਿਰ ਔਖਾ ਹੋ ਜਾਂਦਾ।
ਬਿਲਕੁਲ ਸਹੀ ਗੱਲ ਹੈ ਜੀ। ਸੋ ਬਿਲਕੁਲ ਜੀ, ਰਾਣਾ ਗੁਰਜੀਤ ਸਿੰਘ ਅਤੇ ਉਹਨਾਂ ਦੇ ਪੁੱਤ ਵੱਲੋਂ ਸੁਲਤਾਨਪੁਰ ਲੋਧੀ ਦੇ ਵਿੱਚ ਆਜ਼ਾਦ ਉਮੀਦਵਾਰ ਖੜੇ ਕਰਨਾ ਪੰਜਾਬ ਕਾਂਗਰਸ ਨੂੰ ਨਾ ਸਿਰਫ ਅਨੁਸ਼ਾਸਨੀ ਹਾਲਾਤ ਦੇ ਵਿੱਚ ਲਿਆਂਦਾ ਹੈ, ਸਗੋਂ 2027 ਦੀਆਂ ਚੋਣਾਂ ਦੇ ਲਈ ਪਾਰਟੀ ਨੇ ਭਵਿੱਖ ਨੂੰ ਸਵਾਲੀਆ ਨਿਸ਼ਾਨ ਤੇ ਖੜਾ ਕਰ ਦਿੱਤਾ ਹੈ। ਸੋ ਇਹ ਜੋ ਗੱਲਬਾਤ ਹੈ, ਇਹ ਵੱਡਾ ਸੁਨੇਹਾ ਵੀ ਹੈ ਕਿ ਜੇਕਰ ਕਾਂਗਰਸ ਅੰਦਰੂਨੀ ਵੰਡ ਨੂੰ ਨਾ ਸਮਝਿਆ ਗਿਆ ਤਾਂ ਫਿਰ ਆਪ ਵਰਗੀਆਂ ਧਿਰਾਂ ਨੂੰ ਬਿਨਾਂ ਲੜਾਈ ਦੇ ਨਾਲ ਫਾਇਦਾ ਹੋ ਜਾਵੇਗਾ ਅਤੇ ਪੰਜਾਬੀ ਵੋਟਰ ਫਿਰ ਨਵਾਂ ਵਿਕਲਪ ਲੱਭਣਗੇ। ਰਾਣਾ ਜੋੜੀ ਦੇ ਲਈ ਵੀ ਇਹ ਬਗਾਵਾ ਛੋਟੇ ਹਲਕੇ ਤੱਕ ਸੀਮਤ ਨਾ ਰਹੇ, ਬਲਕਿ ਪੂਰੇ ਰਾਜ ਦੇ ਵਿੱਚ ਫੈਲੇ। ਪਰ ਜੇਕਰ ਉਹ ਪੰਜਾਬੀ ਮੁੱਦਿਆਂ ਨੂੰ ਅੱਗੇ ਰੱਖਣਗੇ ਤਾਂ ਫਿਰ ਇੱਕ ਮਜ਼ਬੂਤ ਵਿਰੋਧੀ ਵੀ ਬਣ ਸਕਦੇ ਨੇ। ਪਰ ਪੰਜਾਬ ਨੂੰ ਅਜਿਹੇ ਨੇਤਾ ਚਾਹੀਦੇ ਨੇ ਜੋ ਅਹੁਦੇ ਅਤੇ ਪੈਸੇ ਦੇ ਨਾਲ ਨਾ ਮੋਹ ਕਰਦੇ ਹੋਣ, ਸਗੋਂ ਜਨਤਕ ਭਲਾਈ ਦੇ ਨਾਲ ਜੁੜੇ ਹੋਣ। ਸੋ ਖਹਿੜਾ ਸਾਹਿਬ, ਵੇਲਾ ਆਪਾਂ ਨੂੰ ਹੋਰ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਹੋਰ ਗੱਲਬਾਤ ਕਰ ਸਕੀਏ। ਤੁਸੀਂ ਸਟੂਡੀਓ ਵਿੱਚ ਆਏ, ਪੱਖ ਦੇ ਮੁੱਦਿਆਂ ਤੇ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਹੁਣ ਆਪਾਂ ਦੁਬਾਰਾ ਮਿਲਾਂਗੇ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।